ਇੱਕ ਕੁਆਂਟਲ ਇੱਕ ਟਰਾਲੀ ਮਗਰ ਡੇਢ ਕੁਆਂਟਲ ਗੰਨਾ ਚੂਪ ਗਏ ਹੋਣਗੇ ਲੋਕ।
ਅੱਛਾ।
ਹਾਂ ਜੀ, ਜਾਂਦੇ ਜਾਂਦੇ ਇਹ ਪੈਂਦੇ ਚ ਵੀ ਘੜਨਾ ਪੈਂਦਾ ਯਾਰ। ਠੰਡ ਪੂਰੀ ਜਿੰਨੀ ਮਰਜ਼ੀ ਠੰਡ ਹੋਵੇ ਘੜਨਾ ਪੈਣਾ ਜੀ।
ਜਿਹੜੇ ਮਜ਼ਦੂਰ ਨੇ ਕਿਸ ਤਰੀਕੇ ਨਾਲ ਪਹਿਲਾਂ ਫਸਲ ਨੂੰ ਵੱਢਦੇ ਨੇ, ਉਸ ਤੋਂ ਬਾਅਦ ਬੰਨ੍ਹਦੇ ਨੇ ਤੇ ਫਿਰ ਟਰਾਲੀਆਂ ਦੇ ਵਿੱਚ ਲੋਡ ਕਰਦੇ ਨੇ। ਉੱਥੇ ਕਿੰਨਾ ਕੁ ਟਾਈਮ ਲੱਗ ਜਾਂਦਾ? ਲਾਈਨਾਂ 'ਚ ਖੜਨਾ ਪੈਂਦਾ ਕਿ ਤੁਲ ਜਾਂਦਾ?
ਦੋ ਰਾਤਾਂ ਵੀ ਲੱਗ ਜਾਂਦੀਆਂ, ਇੱਕ ਇੱਕ, ਇੱਕ ਦਿਨ ਰੋ- ਦੋ, ਦੋ ਦਿਨ ਇੱਕ ਰਾਤ ਵੀ ਲੱਗ ਜਾਂਦੀ।
ਤੇ ਵਜਨ ਕਿੰਨਾ ਕੁ ਹੁੰਦਾ ਜੀ?
ਚਾਲੀ ਪੰਤਾਲੀ ਕਿਲੋ ਵਜਨ।
ਜੇਕਰ ਖੇਤੀ ਵਿਭਿੰਨਤਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਅਜਿਹੇ ਵੀ ਨੇ ਜਿਹੜੇ ਕਿ ਹੋਰ ਫਸਲਾਂ ਵੀ ਬੀਜਦੇ ਨੇ, ਜਿਹਦੇ ਵਿੱਚੋਂ ਤੁਸੀਂ ਦੇਖਦੇ ਹੀ ਹੋਵੋਗੇ ਤਸਵੀਰਾਂ ਦੇ ਵਿੱਚ ਕਿ ਅਸੀਂ ਗੰਨੇ ਦੀ ਟਰਾਲੀ ਕੋਲ ਖੜੇ ਹਾਂ। ਇਹ ਗੰਨਾ ਜਿਹੜਾ ਇਹ ਹੁਣ ਖੰਡ ਮਿਲ ਦੇ ਵਿੱਚ ਜਾਣਾ ਹੈ, ਕਿਉਂਕਿ ਜੇਕਰ ਹੋਰ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਫਸਲਾਂ ਕਣਕ ਤੇ ਝੋਨੇ ਤੋਂ ਇਲਾਵਾ ਗੱਲ ਹੋਰ ਫਸਲਾਂ ਦੀ ਆਉਂਦੀ ਆ, ਦਾਲਾਂ ਦੀ ਆਉਂਦੀ ਆ, ਪਰ ਐਮਐਸਪੀ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ। ਪਰ ਹੁਣ ਜੇਕਰ ਗੰਨੇ ਦੀ ਗੱਲ ਕੀਤੀ ਜਾਵੇ ਤਾਂ ਗੰਨੇ ਦੀ ਫਸਲ ਹੈ ਜਿਹੜੀ ਕਿਸਾਨਾਂ ਵੱਲੋਂ ਬੀਜੀ ਜਾਂਦੀ ਹੈ ਤੇ ਮੰਡੀਆਂ 'ਚ ਲਿਜਾਈ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਆਉਂਦੀ ਹੈ। ਜਿਹੜੇ ਮਜ਼ਦੂਰ ਨੇ ਕਿਸ ਤਰੀਕੇ ਨਾਲ ਪਹਿਲਾਂ ਫਸਲ ਨੂੰ ਵੱਢਦੇ ਨੇ, ਉਸ ਤੋਂ ਬਾਅਦ ਬੰਨ੍ਹਦੇ ਨੇ ਤੇ ਫਿਰ ਟਰਾਲੀਆਂ ਦੇ ਵਿੱਚ ਲੋਡ ਕਰਦੇ ਨੇ। ਬਹੁਤ ਜ਼ਿਆਦਾ ਲੇਬਰ ਆਉਂਦੀ ਹੈ ਇਸ ਫਸਲ ਦੇ ਉੱਤੇ, ਖਰਚਾ ਆਉਂਦਾ ਹੈ, ਜਿਸ ਤੋਂ ਬਾਅਦ ਲੰਬੀ ਮੁਸ਼ੱਕਤ ਤੋਂ ਬਾਅਦ ਇਹ ਫਸਲ ਹੈ ਜਿਹੜੀ ਫਿਰ ਖੰਡ ਮਿੱਲ 'ਚ ਪਹੁੰਚਣੀ ਹੈ। ਕਦੋਂ ਖੰਡ ਮਿੱਲ 'ਚ ਪਹੁੰਚਣੀ ਹੈ, ਕਦੋਂ ਪੈਸਾ ਮਿਲਣਾ ਹੈ, ਤਾਂ ਉਸ ਤੋਂ ਬਾਅਦ ਕਿਸਾਨ ਦਾ ਜਿਹੜਾ ਫਸਲ ਹੈ ਉਹਦੀ ਕੀਮਤ ਉਹਦੇ ਹੱਥਾਂ 'ਚ ਆਉਣੀ ਹੈ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਕਰੀਬ ਅੱਧੀ ਟਰਾਲੀ ਕਰ ਚੁੱਕੇ ਨੇ ਗੰਨੇ ਦੀ ਤੇ ਉੱਪਰ ਹੋਰ ਇਹਨਾਂ ਦੇ ਵੱਲੋਂ ਲੱਦਿਆ ਜਾ ਰਿਹਾ ਹੈ। ਲਗਭਗ ਦਸ ਪੰਦਰਾਂ ਦੇ ਕਰੀਬ ਮਜ਼ਦੂਰ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਇਹ ਆਪਣਾ ਕੰਮ ਕੀਤਾ ਜਾ ਰਿਹਾ ਹੈ। ਇੱਥੇ ਹੋਰ ਵੀ ਕੁਝ ਖੜੇ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਰਾਜਾ ਖਾਨ।
ਅੰਕਲ ਜੀ, ਕਿਵੇਂ ਦੇਖਦੇ ਹੋ ਜਿਵੇਂ ਇਹ ਗੰਨੇ ਦੀ ਫਸਲ ਹੈ, ਕਿੰਨਾ ਕੁ ਸਮਾਂ ਲੱਗਦਾ ਇਹਨੂੰ ਜਿਵੇਂ ਹੋਣ ਵਾਸਤੇ, ਜਿਵੇਂ ਬੀਜਦੇ ਹਾਂ ਆਪਾਂ ਤੇ ਉਸ ਤੋਂ ਬਾਅਦ ਵੱਢੀ ਜਾਂਦੀ ਹੈ ਇਹ?
ਸਾਲ ਬਾਅਦ ਵੱਢੀ ਜਾਂਦੀ ਹੈ।
ਸਾਲ ਬਾਅਦ ਵੱਢੀ ਜਾਂਦੀ ਹੈ ਹਨਾ।
ਹਾਂ ਹਾਂ, ਸਾਲ ਬਾਅਦ।
ਤੇ ਹੁਣ ਗੰਨਾ ਪੂਰੀ ਤਰ੍ਹਾਂ ਤਿਆਰ ਹੋ ਗਿਆ ਤੇ ਇਹੀ ਵੱਢ ਰਹੇ ਨੇ ਮਜ਼ਦੂਰ?
ਹਾਂ, ਮਜ਼ਦੂਰ ਹੀ ਵੱਢ ਰਹੇ ਨੇ, ਮਜ਼ਦੂਰ ਸਾਰਾ ਕੁਝ ਕਰ ਰਹੇ ਨੇ।
ਇਹ ਦਾਤਰ ਨਾਲ ਵੱਢਦੇ ਨੇ?
ਗਰਾਸੇ ਨਾਲ।
ਗੰਡਾਸੇ ਨਾਲ ਕੱਲਾ ਕੱਲਾ ਵੱਢਣਾ ਪੈਂਦਾ ਨਾ ਗੰਨਾ?
ਕੱਲਾ ਕੱਲਾ ਵੱਢਣਗੇ।
ਅੱਛਾ, ਉਸ ਤੋਂ ਬਾਅਦ ਇਹ ਜਿਹੜੀ ਭਰੀ ਬੰਨਦੇ ਨੇ, ਕਿੰਨਾ ਕੁ ਵਜਨ ਹੋਊਗਾ ਇਹ ਚ?
ਢੇਰੀਆਂ ਲਾਉਂਦੇ ਜਾਣਗੇ, ਪੂਰੀਆਂ ਪ- ਪਲੀਆਂ ਬੰਨ੍ਹਦੇ ਨੇ ਸੁੱਬਾਂ ਨਾਲ, ਅੱਗਾਂ ਨਾਲ।
ਅੱਛਾ, ਨਹੀਂ ਇਹ ਚ ਵਜਨ ਕਿੰਨਾ ਕੁ ਹੁੰਦਾ ਜੀ?
ਇਹਦੇ ਚ ਹੁੰਦਾ ਚਾਲੀ ਪੰਤਾਲੀ ਕਿਲੋ ਵਜਨ।
ਵਜਨ ਜਿੰਨਾ ਕੁ ਚੱਕ ਸਕਣ ਉਹ।
ਹਾਂ, ਚਾਲੀ ਪੰਤਾਲੀ ਕਿਲੋ।
ਠੀਕ ਹੈ।
ਹਾਂ ਜੀ।
ਤੇ ਇਹ ਕਿੰਨੇ ਮਜ਼ਦੂਰ ਲੱਗੇ ਹੋਏ ਨੇ ਜੀ?
ਬਾਰ ਤੇਰਾਂ ਨੇ।
ਹਾਂ, ਤੇਰਾਂ ਜਾਣੇ ਨੇ ਨਾ।
ਹਾਂ ਜੀ।
ਤੇ ਉਸ ਤੋਂ ਬਾਅਦ ਇਹ ਜਿਹੜਾ ਸਾਰਾ ਗੰਨਾ ਲੋਡ ਹੋ ਕੇ ਖੰਡ ਮਿਲ 'ਚ ਜਾਊਗਾ, ਕਿੱਥੇ ਜਾਊਗਾ?
ਸਲਾਣੇ।
ਸਲਾਣੇ।
ਹਾਂ ਜੀ।
ਉੱਥੇ ਕਿੰਨਾ ਕੁ ਟਾਈਮ ਲੱਗ ਜਾਂਦਾ? ਲਾਈਨਾਂ 'ਚ ਖੜਨਾ ਪੈਂਦਾ ਕਿ ਤੁਲ ਜਾਂਦਾ?
ਦੋ ਦੋ ਰਾਤਾਂ ਵੀ ਲੱਗ ਜਾਂਦੀਆਂ, ਇੱਕ ਇੱਕ, ਇੱਕ ਦਿਨ ਰੋ- ਦੋ, ਦੋ ਦਿਨ ਇੱਕ ਰਾਤ ਵੀ ਲੱਗ ਜਾਂਦੀ ਹੈ।
ਅੱਛਾ, ਤੇ ਇਹਦੇ ਵਿੱਚ ਕਿੰਨਾ ਕੁ ਵਜਨ ਹੋਊਗਾ ਟਰਾਲੀ ਦੇ ਵਿੱਚ ਕੁੱਲ?
ਹਾਂ ਜੀ। ਤਿੰਨ ਢਾਈ ਕੁ ਸੌ ਕੁਇੰਟਲ ਪਾਉਂਦੇ ਆ ਗੰਨਾ।
ਅੱਛਾ ਅੱਛਾ।
ਹਾਂ ਜੀ।
ਤਾਂ ਢਾਈ ਦਾ ਜਿੱਦਾਂ ਦੱਸ ਰਹੇ ਕਿ ਗੰਨਾ ਪਾ ਕੇ ਇਹ ਫਿਰ ਉੱਥੇ ਲਿਜਾਇਆ ਜਾਣਾ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਮਿਹਨਤ ਮੁਸ਼ੱਕਤ ਕੀਤੀ ਜਾਂਦੀ ਹੈ ਤੇ ਜਦੋਂ ਖੰਡ ਮਿਲ 'ਚ ਜਾਂਦਾ ਹੈ, ਉਸ ਤੋਂ ਬਾਅਦ ਫਿਰ ਚਲੋ ਕਿਸਾਨ ਦੇ ਖਾਤੇ 'ਚ ਪੈਸੇ ਆ ਜਾਂਦੇ ਆ, ਪਰ ਠੰਡ ਦਾ ਵੀ ਬਹੁਤ ਮੌਸਮ ਹੈ, ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਹੈ। ਮਜ਼ਦੂਰ ਨੇ ਜਿਹੜੇ, ਉਹਨਾਂ ਦੀ ਮਜਬੂਰੀ ਹੈ ਕਿਤੇ ਨਾ ਕਿਤੇ ਕੰਮ ਕਰਨਾ।
ਮੀਂਹ ਪੈਂਦੇ 'ਚ ਵੀ ਘੜਨਾ ਪੈਂਦਾ ਹੀ ਆ ਗੰਨਾ। ਹਾਂ, ਠੰਡ ਪੂਰੀ ਜਿੰਨੀ ਮਰਜ਼ੀ ਠੰਡ ਹੋਵੇ ਘੜਨਾ ਪੈਣਾ ਹੀ ਆ।
ਹੂੰ
ਫਿਰ ਉਹਨੂੰ ਤਾਂ ਖੜਾ ਜਾਣਾ ਨਹੀਂ, ਮੁੱਕਣਾ ਨਹੀਂ ਹਾਈ।
ਹੂੰ ਇਹਦੀ ਲੇਬਰ ਵੀ ਬਹੁਤ ਪੈ ਜਾਂਦੀ ਹੈ, ਜਿਵੇਂ ਬੰਦੇ ਜ਼ਿਆਦਾ ਲੱਗੇ ਹੋਏ ਨੇ।
ਬਹੁਤ- ਜਿੰਨੀ ਲੇਬਰ ਪਊਗੀ ਉਨਾ ਹੀ ਵੱਧ ਪਊਗੀ, ਬੰਦੇ ਜਿੰਨੇ ਵੱਧ ਹੋਣਗੇ ਉਨੀ ਲੇਬਰ ਵੱਧ ਪਊਗੀ।
ਹੂੰ ਹੂੰ ਇਹ ਮਤਲਬ ਕਿੰਨਾ ਕੁ ਲੱਗਿਆ ਹੋਇਆ ਗੰਨਾ ਇੱਥੇ?
ਉੱਨੀ ਵਿੱਘੇ ਥਾਂ।
ਅੱਛਾ, ਉੱਨੀ ਵਿੱਘੇ।
ਹਾਂ ਜੀ।
ਠੀਕ ਹੈ। ਉਹ ਜੇ ਜ਼ਿਆਦਾ ਲਾਉਂਦੇ ਨੇ ਫਿਰ ਉੱਥੇ ਤੁਹਾਨੂੰ ਪਤਾ ਵੀ ਉਹਨਾਂ ਵਿਕਦਾ ਨਹੀਂ ਹੈਗਾ।
ਚਾਰ ਨਾ ਹੀ ਉਹਦਾ ਛੱਡ ਤੇ ਤਿੰਨ ਕਿੱਲੇ।
ਅੱਛਾ ਅੱਛਾ।
ਹਾਂ ਜੀ, ਤਿੰਨ ਕਿੱਲੇ ਛੱਡ ਤੇ ਪਹਿਲਾਂ।
ਠੀਕ ਹੈ। ਨਹੀਂ, ਜਿਵੇਂ ਆਪਾਂ ਹੋਰ ਫਸਲਾਂ ਲਾਉਂਦੇ ਆ, ਕਣਕ ਤੇ ਝੋਨਾ ਲਾਉਂਦੇ ਆ, ਉਹਦੇ ਨਾਲੋਂ ਇਹਦੇ ਵਿੱਚ ਮੈਨੂੰ ਤਾਂ ਮਿਹਨਤ ਵੀ ਜ਼ਿਆਦਾ ਆਉਂਦੀ ਹੈ।
ਜ਼ਿਆਦਾ ਇਹਦੇ ਨਾਲ, ਇਹਦੇ ਚ ਗੰਨੇ ਚ ਜ਼ਿਆਦਾ।
ਹਾਂ, ਬਿਲਕੁਲ।
ਹਾਂ ਜੀ, ਮਿਹਨਤ ਜ਼ਿਆਦਾ ਇਹਦੇ ਚ।
ਜਿਵੇਂ ਮੈਂ ਪਹਿਲਾਂ ਪਿੰਡਾਂ ਦੇ ਵਿੱਚ ਹੁੰਦਾ ਸੀਗਾ ਕਿ ਅਹ, ਜਵਾਕ ਖੇਡਦੇ ਖੇਡਦੇ ਆ ਜਾਂਦੇ ਸੀ, ਹੁਣ ਤਾਂ ਚਲੋ ਪਿੰਡਾਂ 'ਚ ਜਵਾਕ ਵੀ ਘੱਟ ਗਏ ਤੇ ਗੰਨਾ ਪੁੱਟ ਕੇ ਲੈ ਜਾਂਦੇ ਸੀਗੇ। ਇਦਾਂ ਦਾ ਵੀ ਹੁੰਦਾ ਇੱਥੇ ਕਿ?
ਹੁੰਦਾ ਰਾਹੀ ਬਹੁਤ ਚੂਪਦੇ ਨੇ ਗੰਨੇ ਆ ਕੇ, ਟਰਾਲੀਆਂ ਚ ਲੈ ਜਾਂਦੇ ਨੇ ਕੱਢ ਕੇ ਹੀ।
ਹਾਂ, ਕਈ ਵਾਰ ਹੁੰਦਾ ਵੀ ਕਿਸਾਨ ਕੀ ਕਰਦਾ ਵੀ ਜਿਹੜਾ ਜਿਹੜੀ ਉਹਦੀ ਜ਼ਮੀਨ ਹੁੰਦੀ ਹੈ, ਰਾਹ ਤੋਂ ਜੇ ਪਰੇ ਹੋਵੇ ਤਾਂ ਗੰਨੇ ਪਰੇ ਲਾਉਂਦਾ ਵੀ ਉੱਥੇ ਕੋਈ ਜਾਵੇ ਨਾ ਦੂਰ ਪੱਟਣ ਨੂੰ। ਆਹ ਰੋਡ ਦੇ ਨਾਲ ਹੀ ਲੱਗੀ ਹੋਈ ਹੈ।
ਇੱਕ ਕੁਆਂਟਲ ਇੱਕ ਟਰਾਲੀ ਮਗਰ ਡੇਢ ਕੁਆਂਟਲ ਗੰਨਾ ਚੂਪ ਗਏ ਹੋਣਗੇ ਲੋਕ।
ਅੱਛਾ।
ਹਾਂ ਜੀ, ਜਾਂਦੇ ਜਾਂਦੇ।
ਜਾਂਦੇ ਜਾਂਦੇ।
ਹਾਂ ਜੀ।
ਕਿਉਂਕਿ ਇੱਥੇ ਫਿਰ ਰਾਖੀ ਕਰਨੀ ਵੀ ਮੁਸ਼ਕਲ ਹੈ ਫਸਲ ਦੀ।
ਹਾਂ, ਬਹੁਤ ਔਖਾ ਜੀ।
ਹੂੰ ਇੱਥੇ ਇੱਥੇ ਬਹਿੰਦਾ ਤਾਂ ਨਹੀਂ ਕੋਈ ਜਦੋਂ ਮਤਲਬ ਗੰਨਾ ਵੱਡਾ ਹੋ ਰਿਹਾ ਹੁੰਦਾ ਹੈ?
ਨਾ ਕਿਸੇ ਨੂੰ ਰੋਕ ਸਕਦੇ ਆ ਖਾਣੇ। ਨਾ ਜੀ, ਪੈਂਦਾ ਕੋਈ ਨਹੀਂ।
ਹਾਂ, ਨਾ ਕਿਸੇ ਨੂੰ ਰੋਕ ਸਕਦੇ ਆ ਤੇ ਕੋਈ ਜਾਂਦਾ ਜਿਹੜਾ ਤੋੜ ਕੇ ਲੈ ਜਾਂਦਾ ਇੱਕ ਅੱਧਾ ਗੰਨਾ, ਵੱਧ ਵੀ ਲੈ ਜਾਂਦੇ ਨੇ।
ਹਾਂ, ਵੱਧ ਵੀ ਲੈ ਜਾਂਦੇ ਨੇ, ਦਸ ਦਸ ਗੰਨੇ ਵੀ ਲਗਾਏ ਨੇ ਕੱਲ।
ਇਹ ਹਾਂ।
ਸ਼ਹਿਰੀ ਆ ਜਾਂਦੇ ਨੇ ਜਿਹੜੇ ਸ਼ਹਿਰ ਦੇ ਜਾਂਦੇ ਨੇ, ਜਾਂਦੇ ਨੇ, ਕਹਿੰਦੇ ਦਸ ਕੁ ਗੰਨੇ ਦੇ ਦਿਓ।
ਅੱਛਾ।
ਲੈ ਜਾਂਦੇ ਨੇ।
ਜਵਾਬ ਨਹੀਂ ਦਿੱਤਾ ਜਾਂਦਾ?
ਦਿੱਤਾ ਨਹੀਂ।
ਫ੍ਰੀ ਦੇ ਦਿੰਦੇ ਹੋ ਫਿਰ?
ਫ੍ਰੀ ਚ ਜਾਂਦੇ ਨੇ।
ਅੱਛਾ ਅੱਛਾ, ਇਹ ਵੀ ਚਲੋ ਪੁੰਨ ਵਾਲਾ ਕੰਮ ਹੈ ਕਰ ਰਹੇ ਹੋ। ਤੇ ਇੱਕ ਜਿਵੇਂ ਅਹ, ਗੱਲ ਕੀਤੀ ਹੈ ਮੈਂ, ਇੱਥੋਂ ਲੋਕ ਲੰਘਦੇ ਵੀ ਨੇ, ਚਲੋ ਲੈ ਵੀ ਜਾਂਦੇ ਨੇ, ਪਰ ਅਹ, ਪਿਛਲੇ ਸਮੇਂ ਦੇ ਨਾਲੋਂ ਜਿਵੇਂ ਹੁਣ ਬਹੁਤ ਬਦਲਾਅ ਆ ਚੁੱਕਿਆ ਹੈ, ਹੁਣ ਪਿੰਡਾਂ ਦੇ ਵਿੱਚ ਵੀ ਉਵੇਂ ਦਾ ਭਾਈਚਾਰਾ ਨਹੀਂ ਰਿਹਾ ਹੈਗਾ, ਇਹ ਮੰਨਦੇ ਹੋ ਤੁਸੀਂ ਗੱਲ?
ਹਾਂ ਜੀ, ਹਾਂ, ਠੀਕ ਹੈ ਜੀ, ਰਿਹਾ ਨਹੀਂ ਹੈ।
ਪਿੰਡ ਦੇ ਵਿੱਚ ਪਹਿਲਾਂ ਹੁੰਦਾ ਸੀਗਾ ਕਿ ਅਹ, ਕੋਈ ਗਵਾਂਢੀ ਹੈ ਜਾਂ ਕੋਈ ਹੋਰ ਬੰਦਾ ਹੈ, ਉਹ ਉਂਝ ਹੀ ਆ ਕੇ ਪੁੱਟ ਕੇ ਲੈ ਜਾਂਦਾ ਸੀਗਾ, ਘਰੇ ਬਹਿ ਜਾਣਾ, ਗੱਲਾਂ ਬਾਤਾਂ ਕਰਨੀਆਂ। ਹੁਣ ਉਹ ਚੀਜ਼ਾਂ ਤਾਂ ਖਤਮ ਹੋ ਗਈਆਂ।
ਖਤਮ ਹੋ ਗਈਆਂ ਉਹ ਚੀਜ਼ਾਂ ਤਾਂ। ਹੁਣ ਤਾਂ ਕੋਈ ਉਹ ਆਉਂਦਾ, ਕੋਈ ਹਰੇਕ ਆਪਣਾ ਖਾਣ ਪੀਣ ਜੋਗਾ ਰੱਖਦਾ ਜੀ।
ਹਾਂ, ਠੀਕ ਹੈ।
ਠੀਕ ਹੈ।
ਧੰਨਵਾਦ ਜੀ। ਤਾਂ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਮਿਹਨਤ ਮੁਸ਼ੱਕਤ ਦੇ ਨਾਲ ਗੰਨਾ ਟਰਾਲੀ ਵਿੱਚ ਲੋਡ ਕੀਤਾ ਜਾ ਰਿਹਾ ਤੇ ਇਹ ਫਿਰ ਖੰਡ ਮਿਲ ਦੇ ਵਿੱਚ ਜਾਏਗਾ। ਤਾਂ ਹੋਰ ਫਸਲਾਂ ਦੀ ਗੱਲ ਕੀਤੀ ਜਾਵੇ, ਉਹਦੇ ਨਾਲੋਂ ਇਹਦੇ ਵਿੱਚ ਖਰਚਾ ਵੀ ਜ਼ਿਆਦਾ ਆਉਂਦਾ ਹੈ ਤੇ ਲੇਬਰ ਵੀ ਬਹੁਤ ਆਉਂਦੀ ਆ। ਜਿਵੇਂ ਮਜ਼ਦੂਰ ਨੇ ਜਿਹੜੇ ਉਹ ਲੱਗੇ ਹੋਏ ਨੇ ਠੰਡ ਦੇ ਵਿੱਚ ਵੀ, ਠੰਡ ਦੇ ਮੌਸਮ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਜਿਹੜਾ ਅ, ਇਹ ਗੰਨਾ ਇਹ ਲੱਦਿਆ ਜਾ ਰਿਹਾ ਟਰਾਲੀ ਦੇ ਵਿੱਚ। ਤਾਂ ਆਪਣਾ ਜਿਹੜਾ ਪੇਟ ਪਾਲਣ ਵਾਸਤੇ ਇਹਨਾਂ ਦੇ ਵੱਲੋਂ ਮਿਹਨਤ ਮਜ਼ਦੂਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਨਿੱਜੀ ਕੈਮਰਾਮੈਨ ਨਾਲ gurpreetchattha, Nidar Punjabi Media, Patiala.